ਤੇ ਪੰਜਾਬੀ ਭਰਾਵਾਂ ਨੂੰ ਸਾਰਿਆਂ ਨੂੰ ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਅੱਜ ਆਪਾਂ ਜਿਹੜੀ ਗੱਲ ਕਰ ਰਹੇ ਹਾਂ ਕਿ ਆਪਾਂ ਬਿਮਾਰ ਹੋ ਗਏ ਸੀਗੇ ਤੇ ਬਿਮਾਰ ਹੋ ਗਏ ਸੀਗੇ, ਦਵਾਈ ਦਵੂਈ ਲੈ ਕੇ ਪਏ ਹਾਂ। ਮੈਂ ਕਿਹਾ ਚਲੋ ਅੱਜ ਦੋਸਤਾਂ ਨਾਲ ਸਾਰਿਆਂ ਨਾਲ ਫੇਰ ਗੱਲਬਾਤ ਕਰ ਲਈਏ। ਜਿਹੜੇ ਚੈਨਲ 'ਤੇ ਨਵੇਂ ਆਏ ਆ, ਕਿਰਪਾ ਕਰਕੇ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਕਰ ਦਿਓ। ਕਮੈਂਟ ਬਾਕਸ ਵਿੱਚ ਆਪਣਾ ਕਮੈਂਟ ਜ਼ਰੂਰ ਛੱਡ ਦਿਓ। ਤੇ ਇੱਕ ਤਾਂ ਥੋੜ੍ਹਾ ਜਿਹਾ ਸਰਦੀ ਹੋ ਗਈ ਸੀਗੀ, ਧੂੰਆਂ ਧਾਂ ਜਿਹਾ ਹੋ ਗਿਆ ਜ਼ਿਆਦੇ, ਉਹਦੇ ਕਰਕੇ ਥੋੜ੍ਹੀ ਜਿਹੀ ਇਨਫੈਕਸ਼ਨ ਹੋ ਗਈ ਸੀਗੀ। ਅਤੇ ਜਿਹੜੀ ਗੱਲ ਹੈਗੀ ਆ ਵੀ ਦਿੱਕਤ ਆ ਗਈ ਸੀਗੀ ਆਪਣੇ, ਮਤਲਬ ਜਿਹੜੇ ਸੱਜਣਾਂ ਨੇ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਨਾਲੇ ਚੈਨਲ ਨੂੰ ਲਾਈਕ ਕਰ ਦਿਓ, ਕਮੈਂਟ ਬਾਕਸ ਵਿੱਚ ਆਪਣੀ ਰਾਏ ਛੱਡ ਦਿਓ ਅਤੇ ਲਾਈਕ ਜ਼ਰੂਰ ਕਰ ਦਿਓ। ਜਿਹੜੇ ਵਿਊ ਵੇਖਣ ਵਾਲੇ ਆ, ਲਾਈਕ ਕਰ ਦਿਓ। ਅਤੇ ਆਪਾਂ ਦਵਾਈ ਦਵੂਈ ਲਈ ਜਾਂਦੇ ਹੈਗੇ, ਸੈੱਟ ਬੈਟ ਹੋਈ ਜਾਂਦੇ ਹੈਗੇ, ਫਿਰ ਆਪਾਂ ਵੀਡੀਓ ਪਾਇਆ ਕਰਾਂਗੇ। ਸੋ ਮੈਂ ਜਿਹੜੀ ਗੁਜ਼ਾਰਿਸ਼ ਕਰਦਾ ਸੀਗਾ ਵੀ ਥੋੜ੍ਹਾ ਜਿਹਾ ਸਿਹਤ ਬਿਮਾਰ ਹੋ ਗਿਆ, ਬੁਖਾਰ ਬੁਖੂਰ ਹੋ ਗਿਆ ਸੀਗਾ ਅਤੇ ਬਿਮਾਰ ਹੋਣ ਕਰਕੇ ਆਪਾਂ ਵੀਡੀਓ ਨਹੀਂ ਪਾ ਸਕੇ। ਬਾਕੀ ਕੰਮ ਕਾਰ ਦਾ ਜਿਹੜਾ ਦੌਰ ਆ, ਚੱਲੀ ਜਾਂਦਾ ਹੈਗਾ, ਕੰਮ ਕਾਰ ਆਪਣਾ ਚੱਲੀ ਜਾਂਦਾ ਹੈਗਾ। ਜਿਨ੍ਹਾਂ ਨੇ ਅਜੇ ਤੱਕ ਲਾਈਕ ਨਹੀਂ ਕੀਤਾ, ਲਾਈਕ ਕਰ ਦਿਓ, ਕਮੈਂਟ ਬਾਕਸ ਵਿੱਚ ਆਪਣੀ ਰਾਏ ਛੱਡ ਦਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਸਾਰਿਆਂ ਦਾ ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Thank you, love you all, love you all. ਅਤੇ ਨਾਲੇ ਤੁਸੀਂ ਦੱਸ ਦਿਓ ਵੀ ਤੁਸੀਂ ਸਾਨੂੰ ਕਿੱਥੋਂ ਵੇਖ ਰਹੇ ਹੋ, ਸਾਡੇ ਚੈਨਲ 'ਤੇ ਕਿੱਥੋਂ ਵਿਜ਼ਿਟ ਕੀਤਾ ਹੈ। ਸੋ ਮੈਂ ਅੱਜ ਜਿਹੜੀ ਹੈਗੀ ਆ, ਮੈਨੂੰ ਲੱਗਦਾ 2 ਤਰੀਕ ਆ, ਹਾਂ 2 ਤਰੀਕ ਆ, 2 ਤਰੀਕ, 2 ਤਰੀਕ ਨੂੰ ਸਮਝ ਲਓ ਵੀ ਸੁਬਾਹ ਸੈਰ ਬੈਰ ਕਰਨ ਗਏ ਸੀ ਅਤੇ ਸੈਰ ਕਰਦੇ ਕਰਦੇ ਮੁੜ ਕੇ ਬਸ ਆ ਗਏ ਹਾਂ। ਥੋੜ੍ਹਾ ਜਿਹਾ ਦਵਾਈ ਬੂਟੀ ਲਈ ਜਾਂਦੇ ਹਾਂ, ਸੈੱਟ ਬੈਟ ਹੋ ਜਾਂਗੇ। ਅਤੇ ਪਏ ਸੀਗੇ ਖੇਤ। ਬਾਕੀ ਦੂਜੀ ਗੱਲ ਹੈ ਵੀ ਦਵਾਈ ਲਈ ਆ ਹੁਣ, ਪਰਮਾਤਮਾ ਕਰੇ ਚੜ੍ਹਦੀ ਕਲਾ ਹੋ ਜਾਈਏ, ਠੀਕ ਹੋ ਜਾਈਏ। ਦਵਾਈ ਦਵੂਈ ਲੈ ਕੇ ਸੈੱਟ ਬੈਟ ਹੋ ਕੇ ਪਏ ਹਾਂ ਅਤੇ ਚੈੱਕਅਪ ਕਰਵਾਇਆ ਸੀਗਾ, ਕਹਿੰਦੇ ਵੀ ਠੀਕ ਹੋ ਜਾਏਗਾ ਡਾਕਟਰ ਸਾਹਿਬ ਕਹਿੰਦੇ, ਇਨਫੈਕਸ਼ਨ ਹੋ ਗਈ ਸੀਗੀ। ਸੋ ਜਿਹੜੇ ਸੱਜਣ ਆਪਣੇ ਚੈਨਲ ਨੂੰ ਦੇਖ ਰਹੇ ਜਾਂ ਵੀਡੀਓ ਨੂੰ, ਕਿਰਪਾ ਕਰਕੇ ਕਮੈਂਟ ਬਾਕਸ ਵਿੱਚ ਆਪਣੀ ਰਾਏ ਛੱਡ ਦਿਓ, ਕਿੱਥੋਂ ਦੇਖ ਰਹੇ ਹੋ ਸੱਜਣੋ ਤੁਸੀਂ, ਜਾਂ ਲਾਈਕ ਕਰ ਦਿਓ ਨਾਲੇ, ਅਤੇ ਨਾਲੇ ਦੱਸ ਦਿਓ ਵੀ ਕਿੱਥੋਂ ਵੇਖ ਰਹੇ ਹੋ। ਅਤੇ ਹੋਰ ਤੁਹਾਡਾ ਸਾਰਿਆਂ ਦਾ ਹਾਲ ਚਾਲ ਮੈਂ ਪੁੱਛ ਰਿਹਾ, ਤੁਸੀਂ ਠੀਕ ਹੋ?
ਜਿਹੜੇ ਮੇਰੇ ਨਾਲ ਜੁੜੇ ਆ ਹੁਣ ਵੀਰ, ਤੁਸੀਂ ਠੀਕ ਹੋ? ਅਤੇ ਦੂਜੀ ਗੱਲ ਇਹ ਹੈ ਵੀ ਮੈਨੂੰ ਦੱਸੀ ਗੱਲ ਵੀ ਮੌਸਮ ਥੋੜ੍ਹੀ ਤਬਦੀਲੀ ਆ ਗਈ ਸੀ। ਸਬਸਕ੍ਰਾਈਬ ਨਹੀਂ ਕੀਤਾ ਤਾਂ ਹਜੇ ਤੱਕ ਸਬਸਕ੍ਰਾਈਬ ਕਰ ਦਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਕਮੈਂਟ ਬਾਕਸ ਵਿੱਚ ਆਪਣੀ ਰਾਏ ਛੱਡ ਦਿਓ। ਅਤੇ ਤਬਦੀਲੀ ਆ ਗਈ ਸੀਗੀ ਮੌਸਮ ਦੇ ਵਿੱਚ ਥੋੜ੍ਹੀ ਜਿਹੀ, ਧੂੰਆਂ ਧਾਂ ਜਿਹਾ ਜ਼ਿਆਦਾ ਆ, ਬਾਰਿਸ਼ ਹੋਈ ਨਹੀਂ ਗੀ ਅਤੇ ਫਸਲਾਂ ਦੀ ਵੀ ਬਿਜਾਨ ਬੀਊਨ ਚੱਲੀ ਜਾਂਦੀ ਆ, ਆਲੂ ਉਲੂ ਹੋਰ ਲੱਲਾ ਭੱਬਾ, ਤੁਹਾਨੂੰ ਪਤਾ ਕਣਕ ਕੁਣਕ ਦਾ ਕੰਮ ਨਿਬੜ ਗਿਆ। ਅਤੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜਿਨ੍ਹਾਂ ਨੇ ਹਜੇ ਤੱਕ, ਸਬਸਕ੍ਰਾਈਬ ਕਰ ਲਓ ਪਲੀਜ਼, ਰਿਕੁਐਸਟ ਆ, I request you please. ਅਤੇ ਨਾਲੇ ਲਾਈਕ ਕਰ ਦਿਓ ਵੀਡੀਓ ਨੂੰ ਅਤੇ ਕਮੈਂਟ ਬਾਕਸ ਵਿੱਚ ਆਪਣੀ ਰਾਏ ਛੱਡ ਦਿਓ। ਅਤੇ ਦਵਾਈ ਲਈ ਕੱਲ੍ਹ ਅਤੇ ਠੀਕ ਹੋ ਗਏ। ਅੱਜ ਥੋੜ੍ਹਾ ਜਿਹਾ ਸੁਬਾਹ ਵੇਲੇ ਸੈਰ ਕਰਨ ਗਏ ਸੀਗੇ ਅਤੇ ਮੌਸਮ ਆ ਜਿਹੜਾ ਉਹ ਬਾਹਰ ਥੋੜ੍ਹਾ ਜਿਹਾ ਖਰਾਬ ਜਿਹਾ ਰਹਿੰਦਾ ਹੈਗਾ, ਤੁਹਾਨੂੰ ਪਤਾ ਹੀ ਆ। ਤੋ ਖਾਸ ਕਰ ਆਪਣੇ ਪੰਜਾਬ ਦੇ ਵਿੱਚ ਥੋੜ੍ਹਾ ਜਿਹਾ ਹੁਣ ਧੂੰਆਂ ਧਾਂ ਜਿਹਾ ਜ਼ਿਆਦਾ ਆ ਅਤੇ ਹੁਣ ਸੈੱਟ ਆ, ਸੈੱਟ ਆ ਹੁਣ। ਬਾਕੀ ਦੂਜੀ ਗੱਲ ਇਹ ਆ ਵੀ ਜਿੱਦਾਂ, ਇੱਕ ਮਿੰਟ, ਪੱਗ ਠੀਕ ਕਰ ਲਵਾਂ। ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰ ਦਿਓ ਵੀਡੀਓ। ਅਤੇ ਬਾਕੀ ਦੂਜੀ ਗੱਲ ਹੈਗੀ ਆ ਜਿਹੜੀ ਵੀ ਇਹ ਆਪਣਾ ਲਾਈਵ ਆਉਣ ਦਾ ਮਕਸਦ ਐਂ ਸੀਗਾ ਵੀ ਆਪਾਂ ਚੱਲ ਆਪਣੇ ਜਿਹੜੇ ਸਰੋਤੇ ਆਪਾਂ ਨੂੰ ਪਿਆਰ ਕਰਨ ਵਾਲੇ ਆ, ਦੇਖਣ ਵਾਲੇ ਆ, ਆਪਾਂ ਬਾਹਲੇ ਦਿਨਾਂ ਤੋਂ ਵੀਡੀਓ ਨਹੀਂ ਪਾਈਆਂ ਸੀਗੀਆਂ ਅਤੇ ਚਲੋ ਆਪਾਂ ਲਾਈਵ ਹੋ ਗਏ ਹੈ ਨਾ, ਅਤੇ ਸਾਰਿਆਂ ਦਾ ਹਾਲ ਚਾਲ ਪੁੱਛ ਲੈਣਾ। ਜਿਹੜੇ ਵੀਰ ਆਪਾਂ ਨੂੰ ਦੇਖ ਰਹੇ ਵੀਡੀਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੇ ਨਹੀਂ ਕੀਤਾ ਤਾਂ, ਅਤੇ ਨਾਲੇ ਵੀਡੀਓ ਨੂੰ ਲਾਈਕ ਕਰ ਦਿਓ ਅਤੇ ਕਮੈਂਟ ਬਾਕਸ ਵਿੱਚ ਆਪਣੀ ਰਾਏ ਜ਼ਰੂਰ ਛੱਡ ਦਿਓ। ਅਤੇ ਬਾਕੀ ਦੂਜੀ ਗੱਲ ਇਹ, ਕਿੱਥੋਂ ਤੁਸੀਂ ਵੇਖਦੇ ਹੋ, ਕਿੱਥੋਂ, ਇਹ ਮਾੜਾ ਜਿਹਾ ਦੱਸ ਦਿਓ, ਤੁਸੀਂ ਕਿੱਥੋਂ ਵੇਖ ਰਹੇ ਹੋ ਜੀ ਵੀਡੀਓ, ਇਹ ਮਾੜਾ ਕਮੈਂਟ ਬਾਕਸ ਵਿੱਚ ਦੱਸ ਦਿਓ, ਕਿਉਂਕਿ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬਹੁਤ ਸਾਰੇ ਕੈਨੇਡਾ, ਅਮਰੀਕਾ, ਇੰਗਲੈਂਡ ਆਪਾਂ ਨੂੰ ਦੇਖਦੇ ਆ ਸੱਜਣ ਮਿੱਤਰ, ਆਪਣੀਆਂ ਵੀਡੀਓ ਆਉਂਦੀਆਂ ਰਹਿੰਦੀਆਂ ਹੈ ਨਾ। ਬਿਮਾਰ ਹੋਣ ਕਰਕੇ ਥੋੜ੍ਹਾ ਜਿਹਾ ਸਿਹਤ ਠੀਕ ਨਹੀਂ ਸੀਗੀ। ਸਿਹਤ ਨਾ ਠੀਕ ਹੋਣ ਕਰਕੇ ਮੁੜ ਕੇ ਮੈਂ ਕਿਹਾ ਚਲੋ ਕੋਈ ਗੱਲ ਨਹੀਂ ਵੀ ਆਪਾਂ ਕਿਸੇ ਦਿਨ ਲਾਈਵ ਹੋਵਾਂਗੇ ਅਤੇ ਸਰੋਤਿਆਂ ਨੂੰ ਦੱਸ ਦਿਆਂਗੇ। ਇਨਫੈਕਸ਼ਨ ਹੋ ਗਈ ਸੀਗੀ, ਇਨਫੈਕਸ਼ਨ ਹੋ ਗਈ ਸੀਗੀ ਅਤੇ ਇਨਫੈਕਸ਼ਨ ਹੋਣ ਕਰਕੇ ਅਤੇ ਥੋੜ੍ਹਾ ਜਿਹਾ ਜ਼ਿਆਦਾ ਟੈਸਟ ਟੂਸਟ ਜਿਹੇ ਕਰਵਾਏ ਆ। ਬਾਕੀ ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਰੱਖੇ ਅਤੇ ਆਪਾਂ ਇਸੇ ਤਰ੍ਹਾਂ ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਜੁੜੇ ਰਵਾਂਗੇ ਆਪਣੇ ਸਰੋਤਿਆਂ ਦੇ ਨਾਲ ਵੀਡੀਓ ਦੇ ਥਰੂ। ਤੋਂ ਹੁਣ ਇੱਕ ਨਾ ਚੱਲੀ ਜਾਂਦਾ ਸੀ ਆਲੂਆਂ ਉਲੂਆਂ ਦਾ ਮਤਲਬ ਅਤੇ ਕਣਕ ਕੁਣਕ ਦਾ, ਝੋਨੇ ਦੀ ਵਾਢੀ ਹੁਣ ਹੋ ਗਈ, ਹੁਣ ਇੱਦੋਂ ਮਗਰੋਂ ਵਿਹਲੇ ਹੀ ਆ ਸਮਝ ਲਓ। ਵੀਡੀਓ ਪਾਇਆ ਕਰਾਂਗੇ ਜ਼ਰੂਰ, ਤੁਹਾਡਾ ਪਿਆਰ ਆ ਜਿਹੜਾ ਉਹ ਸਾਨੂੰ ਮਿਲਦਾ ਰਹੂਗਾ। ਅਤੇ ਸਮਾਂ 1 ਵੱਜ ਕੇ ਮੈਨੂੰ ਲੱਗਦਾ ਵੀ 48 ਮਿੰਟ ਹੋ ਗਏ ਆ। 1 ਵੱਜ ਕੇ 48 ਮਿੰਟ। ਹਾਂ, ਇੱਧਰ ਆਪਣੇ ਧੁੱਪ ਧੁੱਪ ਨਿਕਲੀ ਵੀ ਆ ਪੂਰੀ ਵਧੀਆ। ਹਾਂਜੀ ਹਾਂਜੀ ਬਾਈ ਜੀ, ਧੁੱਪ ਧੁੱਪ ਨਿਕਲੀ ਵੀ ਆ ਪੂਰੀ ਵਧੀਆ ਅਤੇ ਵਧੀਆ ਸਮਾਂ। ਹਾਂ, 2 ਵੱਜਣ ਵਾਲੇ ਆ, 1:45 ਹੋ ਗਏ। ਸੋ ਅਤੇ 2 ਵਜੇ, 2, 1 ਵੱਜ ਕੇ 1:45, 1 ਵੱਜ ਕੇ 48 ਮਿੰਟ ਹੋ ਗਏ, 2 ਵੱਜਣ ਵਾਲੇ ਆ। ਬਸ ਦਵਾਈ ਦਵੂਈ ਲੈਂਦੇ ਹਾਂ ਹੁਣ, ਕਾਇਮ ਹੁੰਦੇ ਹਾਂ ਕੇਰਾਂ, ਚਾਹ ਪਾਣੀ ਪੀਂਦੇ ਹਾਂ ਹੁਣ। ਚਾਹ ਤੋਂ ਬਿਨਾਂ ਪਿੰਡਾਂ ਵਾਲਿਆਂ ਦਾ ਚੱਲਦਾ ਨਹੀਂ ਗਾ, ਤੁਹਾਨੂੰ ਪਤਾ ਹੀ ਆ ਸਰਕਲ। ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਨਾਲੇ ਵੀਡੀਓ ਨੂੰ ਲਾਈਕ ਕਰ ਦਿਓ। ਤੁਸੀਂ ਕਮੈਂਟ 'ਚ ਆਪਦੀ ਰਾਏ ਦਿਓ, ਕਿੱਥੋਂ ਵੇਖਦੇ ਹੋ ਬਾਈ ਜੀ, ਕਮੈਂਟ ਜ਼ਰੂਰ ਕਰਿਆ ਕਰੋ, ਕਮੈਂਟ ਕਰਿਆ ਕਰੋ, ਆਪਾਂ ਨੂੰ ਪਤਾ ਲੱਗਦਾ ਰਹਿੰਦਾ ਵੀ ਸਾਡੇ ਜਿਹੜੇ ਵੇਖਣ ਵਾਲੇ ਆ ਸੱਜਣ, ਉਹ ਕਿੱਥੋਂ ਸਾਨੂੰ ਵੇਖ ਰਹੇ ਆ। ਅਤੇ ਕਮੈਂਟ ਕਰ ਦਿਆ ਕਰੋ, ਕਮੈਂਟ ਅਤੇ ਲਾਈਕ ਕਰਨਾ ਨਾ ਭੁੱਲੋ, ਨਾਲੇ ਸਬਸਕ੍ਰਾਈਬ ਕਰ ਦਿਓ। ਅਤੇ ਬਸ ਹੁਣ ਤੁਹਾਨੂੰ ਪਤਾ ਹੀ ਆ, ਵਿਹਲੇ ਜਿਹੇ ਹੋ ਗਏ ਹੁਣ ਕੰਮ ਕਾਰ, ਇੱਦੋਂ ਮਗਰੋਂ ਮੌਸਮ ਨਾ ਬਦਲ ਜਾਣਾ, ਠੰਡ ਠੁੰਡ ਹੋ ਜਾਣੀ ਹੈਗੀ। ਅਤੇ ਬਾਕੀ ਤਕਰੀਬਨ ਹੁਣ ਤਾਂ ਧੁੱਪ ਧੱਪ ਨਿਕਲਣ ਲੱਗ ਗਈ ਅਤੇ ਆਪਾਂ ਠੰਡ ਦੇ ਵਿੱਚ ਵੀ ਲਾਈਵ ਕਰ ਦਿਆ ਕਰਾਂਗੇ। ਮੈਂ ਤੁਹਾਨੂੰ ਦੱਸੀ ਆ ਗੱਲ ਵੀ ਜਿਹੜੇ ਸਰੋਤੇ ਆਪਣੇ ਵੇਖਣ ਵਾਲੇ ਆ, ਵਿਊਅਰਸ ਆ, ਅਤੇ ਵੀ ਗੱਲ ਹੈਗੀ ਆ ਇਉਂ। ਹਾਂਜੀ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜਿਨ੍ਹਾਂ ਨੇ, ਸਬਸਕ੍ਰਾਈਬ ਕਰ ਦਿਓ, ਮੈਨੂੰ ਪਤਾ ਲੱਗ ਜੇ, ਤੁਹਾਡੀ ਆਪਣੇ ਹਾਜ਼ਰੀ ਲੱਗ ਜੂਗੀ ਸਮਝ ਲਓ। ਸਬਸਕ੍ਰਾਈਬ ਕਰ ਦਿਓ ਜੀ ਅਤੇ ਨਾਲੇ ਲਾਈਕ ਕਰ ਦਿਓ, ਕਮੈਂਟ ਬਾਕਸ ਵਿੱਚ ਆਪਣੀ ਰਾਏ ਦਿਓ, ਕਮੈਂਟ ਦੇ ਵਿੱਚ ਦੱਸ ਦਿਓ ਆਪਣਾ ਪਿੰਡ ਕਿਹੜਾ, ਅਤੇ ਮੈਂ ਤੁਹਾਨੂੰ ਵੀ ਦੱਸ ਦੂੰਗਾ ਫਿਰ ਆਪਦੇ ਬਾਰੇ। ਜਿਹੜੇ ਨਵੇਂ ਆਏ ਆ ਅਤੇ ਜਿਹੜੇ ਪੁਰਾਣੇ ਵਿਊਅਰ ਵੇਖਣ ਵਾਲੇ ਆਪਣੇ, ਉਹਨਾਂ ਨੂੰ ਤਾਂ ਪਤਾ ਹੀ ਹੈ। ਅਤੇ ਸਬਸਕ੍ਰਾਈਬ ਕਰਨਾ ਨਾ ਭੁੱਲੋ। ਅਤੇ ਮੌਸਮ ਦੀ ਜੇ ਆਪਾਂ ਗੱਲ ਕਰਦੇ ਸੀਗੇ ਵੀ ਮੌਸਮ ਥੋੜ੍ਹਾ ਜਿਹਾ ਬਦਲ ਗਿਆ, ਮੌਸਮ ਬਦਲਣ ਕਰਕੇ ਥੋੜ੍ਹਾ ਜਿਹਾ ਨਾ ਪਰੇਸ਼ਾਨੀ ਜਿਹੀ ਆਉਣ ਲੱਗ ਜਾਂਦੀ ਸਾਹ ਦੇ ਵਿੱਚ, ਅਤੇ ਹੋਰ ਮਤਲਬ ਹੈਗਾ ਖਾਣ ਪੀਣ ਦਾ, ਬਸ ਜ਼ਿਆਦਾ ਤਾਂ ਮੌਸਮ ਦਾ ਹੀ ਹੈ ਜਿਹੜਾ ਹੈਗਾ। ਮੈਂ ਗਿਆ ਸੀਗਾ ਡਾਕਟਰ ਸਾਹਿਬ ਕੋਲ, ਉਹਨੇ ਦਵਾਈ ਦਵੂਈ ਦੇ ਤੀ, ਉਹ ਕਹਿੰਦਾ ਠੀਕ ਹੋ ਜਾਏਗਾ, ਕੋਈ ਗੱਲ ਨਹੀਂ। ਬਾਹਲੇ ਦਿਨ ਹੋ ਗਏ ਅਤੇ ਆਪਾਂ ਆਏ ਨਹੀਂ ਗੇ, ਮਤਲਬ ਲਾਈਵ ਨਹੀਂ ਆਏ ਗੇ। ਲਾਈਵ ਆਉਣ ਦਾ ਅੱਜ ਦਾ ਮਕਸਦ ਇਹੀ ਸੀ, ਮੈਂ ਕਿਹਾ ਚਲੋ ਸਰੋਤੇ ਕਈ ਵਾਰੀ ਉਡੀਕ ਕਰਦੇ ਰਹਿੰਦੇ, ਅਗਲਾ ਕਹਿੰਦਾ ਬਾਈ ਆਇਆ ਨਹੀਂ ਗਾ, ਬਾਹਲੇ ਦਿਨ ਹੋ ਗਏ, ਉਹ jatt punjabon ਵਾਲਾ ਚੈਨਲ ਵਾਲਾ। ਅਤੇ ਮੈਂ ਕਿਹਾ ਚੱਲ ਅੱਜ ਆਉਣੇ ਹੈਗੇ, ਹੁਣ ਆਪਾਂ ਲਾਈਵ ਚਲਾਇਆ ਕਰਾਂਗੇ ਅਤੇ ਬਾਕੀ ਦੂਜੀ ਗੱਲ ਉੱਦਾਂ ਵੀ ਚਲਾਵਾਂਗੇ, ਆਪਾਂ ਜਾਣਕਾਰੀ ਆਪਦੇ ਭੈਣਾਂ ਭਰਾਵਾਂ ਨਾਲ ਸਾਂਝੀ ਕਰਿਆ ਕਰਾਂਗੇ। ਸੋ ਮੈਂ ਗੱਲ ਕਰਦਾ ਸੀਗਾ ਜਿਹੜੀ ਨਾ ਇਹ ਮਤਲਬ ਹੈਗੀ ਆ ਅੱਜ ਦੀ ਜਿਹੜੀ ਸਿਚੁਏਸ਼ਨ ਆ, ਵਿਜ਼ੀਬਿਲਟੀ ਠੀਕ ਹੈ, ਹਵਾ ਹਵਾ ਜਿਹੜੀ ਹੈ ਉਹ ਥੋੜ੍ਹੀ ਜਿਹੀ ਪਹਿਲਾਂ ਨਾ ਹਵਾ ਜਿਹੜੀ ਸੀਗੀ ਉਹ ਮਤਲਬ ਠੀਕ ਨਹੀਂ ਸੀਗੀ, ਹੁਣ ਹਵਾ ਠੀਕ ਹੈ। ਇਹ ਕਹਿਣ ਤੋਂ ਮਤਲਬ ਇਹ ਆ ਵੀ ਮੌਸਮ ਠੀਕ ਆ, ਧੁੱਪ ਧੁੱਪ ਨਿਕਲੀ ਵੀ ਆ ਪੂਰੀ। ਅਤੇ ਜਿੰਨੇ ਵੀ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਦੇਖਣ ਵਾਲੇ ਨਾ ਆਪਣੇ ਸਾਰੇ ਭੈਣ ਭਰਾ, ਆਪਾਂ ਨੂੰ ਸਾਰੇ ਲਾਈਕ ਮਾਰ ਦਿਆ ਕਰੋ, ਕਮੈਂਟ ਕਰ ਦਿਆ ਕਰੋ, ਲਾਈਕ ਜ਼ਰੂਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਚੈਨਲ ਨੂੰ ਸਬਸਕ੍ਰਾਈਬ ਨਾ ਕਰਨਾ ਭੁੱਲੋ। ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਕਮੈਂਟ ਬਾਕਸ ਵਿੱਚ ਆਪਣੀ ਰਾਏ ਦਾ ਨਾਲ ਹੀ ਤੁਸੀਂ ਦੱਸ ਦਿਓ ਕਿੱਥੋਂ ਵੇਖਦੇ ਆ ਮੈਨੂੰ। ਅਤੇ ਬਾਈ ਜੀ, ਤੁਸੀਂ ਦੱਸ ਦਿਓ, ਕੋਈ ਵੀ ਭੈਣ ਭਰਾ ਆਪਣਾ ਦੇਂਦਾ, ਆਪਾਂ ਨੂੰ ਪਿਆਰ ਕਰਨ ਵਾਲਾ ਸਰੋਤਾ, ਦੱਸ ਦਿਓ ਕਿੱਥੋਂ ਦੇਣਾ ਅਤੇ ਲਾਈਕ ਕਰ ਦਿਓ, ਕਮੈਂਟ ਬਾਕਸ ਵਿੱਚ ਆਪਣੀ ਰਾਏ ਜ਼ਰੂਰ ਰੱਖਿਆ ਕਰੋ। ਕਿੱਥੋਂ ਗੱਲ ਕਰਦੇ ਆਪਾਂ? ਹਾਂ, ਗੱਲ ਕਰਦੇ ਸੀਗੇ ਵੀ ਆਪਾਂ ਵੀ ਚਲੋ ਆਪਦੇ ਭੈਣ ਭਰਾ ਜਿਹੜੇ ਪੰਜਾਬੀ ਹੈ ਨਾ, ਉਹਨਾਂ ਨਾਲ ਜੁੜਨ ਦਾ ਇੱਕ ਜ਼ਰੀਆ YouTube ਹੀ ਆ। ਅਤੇ YouTube ਦੇ ਥਰੂ ਜਿੰਨੇ ਵੀ ਜੁੜੇ ਆ ਮੇਰੇ ਭੈਣ ਭਰਾ, ਮੈਂ ਦੱਸ ਦਿੰਦਾ ਗੱਲ ਵੀ ਮੈਂ ਗੱਲ ਕਰਦੇ ਹਵਾ ਬਾਰੇ, ਪੌਣ ਪਾਣੀ ਬਾਰੇ, ਜਿਹੜਾ ਵਾਤਾਵਰਨ ਆ, ਕਲਾਈਮੇਟ ਆ ਆਪਣਾ, ਜਿਹੜਾ ਵਾਤਾਵਰਨ ਆ ਪੰਜਾਬ ਦਾ, ਇਹ ਤੁਹਾਨੂੰ ਪਤਾ ਚਾਰੇ ਪੰਜੇ ਰੁੱਤਾਂ ਆਉਂਦੀਆਂ ਰਹਿੰਦੀਆਂ। ਜਦੋਂ ਠੰਡ ਆ ਜਾਂਦੀ ਆ, ਸਰਦੀ, ਉਦੋਂ ਜ਼ਿਆਦਾ ਬਿਮਾਰ ਕਰ ਦਿੰਦੀ ਆ ਕਈਆਂ ਨੂੰ ਅਤੇ ਕਈਆਂ ਨੂੰ ਕਿਸੇ ਨੂੰ ਸੈੱਟ ਕਰ ਦਿੰਦੀ ਆ। ਇੱਥੇ ਇੱਕ ਤਰ੍ਹਾਂ ਦਾ ਕਲਾਈਮੇਟ ਨਹੀਂ, ਤੁਹਾਨੂੰ ਪਤਾ ਹੀ ਆ, ਇੱਥੇ ਚਾਰ ਤਰ੍ਹਾਂ ਦੀਆਂ ਰੁੱਤਾਂ ਆਉਂਦੀਆਂ ਜਦੋਂ। ਹੁਣ ਇੱਦੂ ਮਗਰੋਂ ਮਤਲਬ ਜਦੋਂ ਗਰਮੀ ਆਊਗੀ, ਉਦੋਂ ਗਰਮੀ 'ਚ ਲੋਕ ਬਿਮਾਰ ਹੋ ਜਾਣਗੇ, ਫਿਰ ਸਰਦੀ, ਫਿਰ ਬਸੰਤ ਰੁੱਤ। ਆਪਾਂ ਤਾਂ ਸਾਰੀਆਂ ਰੁੱਤਾਂ ਦਾ ਆਨੰਦ ਮਾਣਦੇ ਹਾਂ, ਜਿੰਨੇ ਵੀ ਪੰਜਾਬ ਵਾਲੇ ਆ, ਹੈ ਨਾ। ਹੁਣ ਸਰਦੀ ਦੀ ਰੁੱਤ ਆ, ਸਮਝ ਲਓ ਵੀ ਅੱਜ 2 ਤਰੀਕ ਹੋ ਗਈ, 2 ਤਰੀਕ ਹੋ ਗਈ ਅਤੇ 2 ਤਰੀਕ ਨੂੰ ਸਮਝ ਲਓ ਵੀ ਸਰਦੀ ਹੁਣ ਨਾ ਹੈਗੀ ਆ। ਮੈਂ ਵੀ ਛਿੱਕਾਂ ਜਿਹੀਆਂ ਲੱਗੀਆਂ ਪਈਆਂ, ਬਾਹਰ ਉੱਠ ਜਾਂਦਾ ਕਈ ਵਾਰੀ ਨਹਾ ਨੂਹ ਕੇ ਬਾਹਰ ਜਾਂਦੇ ਜਦੋਂ, ਅਤੇ ਉਦੋਂ ਨਾ ਫਿਰ ਤੁਹਾਨੂੰ ਪਤਾ ਸਰਦੀ ਕਈ ਵਾਰੀ ਹਵਾ ਹੁਵਾ ਵੱਜ ਜਾਂਦੀ ਹੈਗੀ, ਹਵਾ ਵੱਜ ਜਾਂਦੀ, ਉਹਦੇ ਕਰਕੇ ਨਾ ਜ਼ੁਕਾਮ ਵਗੈਰਾ ਹੋ ਜਾਂਦਾ ਹੈਗਾ। ਇਹਨੂੰ ਆਪਾਂ ਨਾ ਅਲਰਜੀ ਕਹਿ ਸਕਦੇ ਹਾਂ। ਅਤੇ ਹਵਾ ਜਿਹੜੀ ਆ ਉਹ ਪਹਿਲਾਂ ਤਾਂ ਸਾਲੀ ਬੇਕਾਰ ਸੀਗੀ ਹਵਾ, ਪਹਿਲਾਂ ਉਹ ਠੀਕ ਨਹੀਂ ਸੀਗੀ, ਮਤਲਬ ਉਹਦੇ 'ਚ ਵਿਜ਼ੀਬਿਲਟੀ ਹੈ ਨਹੀਂ ਸੀਗੀ, ਕਹਿਣ ਤੋਂ ਮਤਲਬ ਠੀਕ ਨਹੀਂ ਸੀ ਹਵਾ, ਅਤੇ ਹੁਣ ਹਵਾ ਵੀ ਠੀਕ ਹੈ ਅਤੇ ਹਵਾ ਠੀਕ ਹੈ, ਬਾਕੀ ਪਾਣੀ ਠੀਕ ਹੈ, ਚਲੋ ਜਿਹੜਾ ਚੱਲੀ ਜਾਂਦਾ, ਹੈ ਨਾ। ਅਤੇ ਆ ਯਾਰ ਗੱਲ ਹੈਗੀ ਆ ਵੀ ਇਹ ਨਾ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹਜੇ ਤੱਕ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਬਾਕਸ ਵਿੱਚ ਆਪਣੀ ਰਾਏ ਜ਼ਰੂਰ ਦੇ ਦਿਓ ਅਤੇ ਕਮੈਂਟ ਵਿੱਚ ਆਪਣੀ ਰਾਏ ਜ਼ਰੂਰ ਦਿਓ। ਇੱਕ ਮਿੰਟ ਨਾ, ਮੈਂ ਨਾ ਥੋੜ੍ਹਾ ਜਿਹਾ ਮਾੜਾ ਜਿਹਾ ਨਾ ਬਾਹਰ ਕੋਈ ਆਇਆ, ਬਿਜ਼ੀ ਆਉਂਦਾ, ਇੱਕ ਮਿੰਟ ਆਵਾਂ, ਅਭੀ ਆਉਣਾ।
ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲੇ ਲਾਈਕ ਕਰ ਦਿਓ ਤੇ ਕਮੈਂਟ ਬਾਕਸ ਵਿੱਚ ਆਪਣੀ ਰਾਏ ਜ਼ਰੂਰ ਕਮੈਂਟ ਕਰਕੇ ਦੱਸੋ ਬਾਈ ਜੀ ਤੁਸੀਂ ਕਿੱਥੋਂ, ਕਿਹੜੇ ਸ਼ਹਿਰ ਤੋਂ। ਤੇ ਗੱਲ ਮੈਂ ਕਰਦਾ ਸੀਗਾ ਜਿਹੜੀ ਵੀ, ਹਾਂ, ਗੱਲ ਜਿਹੜੀ ਮੈਂ ਕਰਦਾ ਸੀਗਾ ਨਾ ਵੀ ਆਪਣੇ ਨਾ ਹੁਣ ਸਰਦੀ ਆ ਗਈ, ਮੌਸਮ ਬਦਲ ਗਿਆ। ਮੌਸਮ ਬਦਲਣ ਕਰਕੇ ਨਾ ਥੋੜ੍ਹਾ ਜਿਹਾ ਨਾ ਮਤਲਬ ਮੌਸਮ ਬਦਲ ਗਿਆ, ਮੌਸਮ ਦੇ ਵਿੱਚ ਤਬਦੀਲੀ ਆ ਗਈ। ਤਬਦੀਲੀ ਆਉਣ ਕਰਕੇ ਥੋੜ੍ਹਾ ਜਿਹਾ ਨਾ ਲੋਕ ਨਾ ਜ਼ਿਆਦਾ ਬਿਮਾਰ ਠਮਾਰ ਜਿਹੇ ਹੋ ਗਏ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜਿਨ੍ਹਾਂ ਨੇ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਗਾ, ਤੇ ਵੀਡੀਓ ਨੂੰ ਲਾਈਕ ਕਰ ਦਿਓ। ਕਮੈਂਟ ਬਾਕਸ ਵਿੱਚ ਆਪਣੀ ਰਾਏ ਜ਼ਰੂਰ ਦਿਓ। ਕਮੈਂਟ ਦੱਸੋ ਕਿ ਤੁਸੀਂ ਕਿੱਥੋਂ, ਕਿਹੜੇ ਸ਼ਹਿਰ ਤੋਂ, ਕਿਹੜੇ ਪਿੰਡ ਤੋਂ। ਤੇ ਬਾਕੀ ਪਿੰਡਾਂ ਵਾਲੇ ਜਿਹੜੇ ਸੱਜਣ ਆਪਣੇ, ਤੁਹਾਨੂੰ ਪਤਾ ਹੀ ਆ, ਕੰਮ ਧੰਦਾ ਹੁਣ ਮਿਲਿਆ ਹੌਲੀ ਹੌਲੀ ਹੋ ਜਾਣਗੇ, ਕਣਕ ਕੁਣਕ ਬੀਜ ਕੇ ਆਲੂ ਉਲੂ। ਜੇ ਤੁਸੀਂ ਆਪਣੇ ਪਿੰਡਾਂ ਵਾਲੇ ਹੋ ਤਾਂ ਲਾਜ਼ਮੀ ਯਾਰ ਕਮੈਂਟ ਤਾਂ ਲਾਜ਼ਮੀ ਬਣਦਾ ਤੁਹਾਡਾ ਇੱਕ ਪਿੰਡਾਂ ਵਾਲਿਆਂ ਵਾਸਤੇ ਆਪਣੇ ਕਮੈਂਟ ਕਰਨਾ ਚਾਹੀਦਾ, ਹੱਕ ਬਣਦਾ ਤੁਹਾਡਾ। ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਤੇ ਇਹ ਗੱਲ ਹੈਗੀ ਆ ਹੁਣ ਵੀ ਆਪਾਂ ਅੱਜ ਲੰਮੇ ਸੈਸ਼ਨ, ਲੰਮੇ ਦੌਰ ਦੇ ਵਿੱਚ ਸਮਝ ਲਓ ਵੀ ਜ਼ਿੰਦਗੀ ਦੀ ਚੱਲ ਰਹੀ ਹੈ, ਵਧੀਆ ਜ਼ਿੰਦਗੀ ਹੈ। ਤੇ ਲਾਈਵ ਦੇ ਵਿੱਚ ਆਪਾਂ ਕਰਦੇ ਸੀ ਗੱਲ। ਅੱਜ ਜਿਹੜਾ ਹੈਗਾ ਨਾ ਮਤਲਬ ਟਾਈਮ, ਅੱਜ ਦੇ ਟਾਈਮ ਦੇ ਵਿੱਚ ਬਸ ਬਿਜਾਈ ਬਜੂਈ ਕਰਕੇ ਵਿਹਲੇ ਆ ਹੁਣ। ਕਣਕ ਕੁਣਕ ਹੋਰ ਲੱਲਾ ਭੱਬਾ ਚੱਲਦਾ ਜਿਹੜਾ ਸਾਰਾ ਕੁਛ ਠੀਕ ਆ। ਹੁਣ ਆਲੂਆਂ ਦਾ ਚੱਲੀ ਜਾਂਦਾ ਹੈਗਾ ਜੁਗਾੜ। ਆਲੂ ਮੁੜ ਕੇ ਬੀਜ ਕੇ ਵਿਹਲੇ ਲੋਕ, ਫੇਰ ਸਿਆਲਾਂ ਦੇ ਵਿੱਚ ਆਨੰਦ ਮਾਣੋ, ਮੌਜਾਂ ਮਾਣੋ, ਵਧੀਆ ਆਪਦਾ ਸਮਾਂ ਲੰਘਾਓ ਉਹਦੀ ਰਜ਼ਾ ਦੇ ਵਿੱਚ। ਤੇ ਜਿਨ੍ਹਾਂ ਨੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਕਿਰਪਾ ਕਰਕੇ ਸਬਸਕ੍ਰਾਈਬ ਕਰ ਲਓ, ਸਬਸਕ੍ਰਾਈਬ ਕਰ ਲਓ ਚੈਨਲ ਨੂੰ ਤੇ ਵੀਡੀਓ ਨੂੰ ਲਾਈਕ ਕਰ ਦਿਓ। ਕਮੈਂਟ ਬਾਕਸ ਵਿੱਚ ਤੁਸੀਂ ਦੱਸ ਦਿਓ ਵੀ ਤੁਸੀਂ ਕਿਹੜੇ ਸ਼ਹਿਰ ਤੋਂ ਜਾਂ ਕਿਹੜੇ ਪਿੰਡ ਤੋਂ ਆਪਾਂ ਨੂੰ ਵੇਖਦੇ ਹੋ, ਤੇ ਕਮੈਂਟ ਲਾਜ਼ਮੀ ਕਰੋ ਤੇ ਨਾਲੇ ਸਬਸਕ੍ਰਾਈਬ ਕਰਨਾ ਨਾ ਭੁੱਲੋ। ਪੰਜਾਬੀ ਭਰਾ ਆਪਣੇ ਜਿੰਨੇ ਵੀ ਆ ਸਾਰੇ ਸਬਸਕ੍ਰਾਈਬ ਕਰੋ। ਜਿੰਨੇ ਵੀ ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਸਾਰੇ ਸੱਜਣ ਮਿੱਤਰ ਪੰਜਾਬੀ ਭਰਾਵਾਂ ਦਾ, ਜਾਂ ਕਿਤੇ ਵੀ ਕੋਈ ਦੂਰ ਨੇੜੇ ਰਹਿੰਦਾ ਜਾਂ ਆਪਾਂ ਨੂੰ ਵਿਊ ਕਰਦਾ, ਵੇਂਹਦਾ ਆਪਣੇ ਚੈਨਲ ਨੂੰ, ਆਪਾਂ ਤਹਿ ਦਿਲੋਂ ਸਤਿਕਾਰ ਕਰਦੇ ਆਂਗੇ। ਬਸ ਇੱਕ ਜਰੀਆ ਬਣਿਆ ਵਾ YouTube, ਤੁਹਾਡੇ ਨਾਲ ਜੁੜ ਜਾਈਦਾ ਹੈਗਾ। ਅਤੇ ਅੱਜ ਮੈਂ ਤੁਹਾਨੂੰ ਦੱਸੀ ਇਹ ਗੱਲ ਵੀ ਅੱਜ ਤੜਕੇ ਜਿਹੜਾ ਮੌਸਮ ਸੀਗਾ ਥੋੜ੍ਹਾ ਜਿਹਾ ਸੈੱਟ ਨਹੀਂ ਸੀਗਾ ਅਤੇ ਬਿਮਾਰ ਜਿਹੇ ਹੋ ਗਏ ਸੀਗੇ। ਅਤੇ ਹੁਣ ਆਇਆ ਕਰਾਂਗੇ ਲਾਈਵ। ਅਤੇ ਬਾਕੀ ਚੈਨਲ 'ਤੇ ਆਪਣੇ 'ਤੇ ਤੁਹਾਨੂੰ ਪਤਾ ਹੀ ਆ, ਬਹੁਤ ਵਧੀਆ ਵਧੀਆ ਹਾਸੇ ਠੱਠੇ ਵਾਲੀਆਂ ਵੀਡੀਓ, ਹੋਰ ਵੀਡੀਓ ਆਉਂਦੀਆਂ ਰਹਿੰਦੀਆਂ ਹੈਗੀਆਂ। ਤੋ ਵੀਡੀਓ ਆਉਂਦੀਆਂ ਰਹਿੰਦੀਆਂ ਅਤੇ ਵੀਡੀਓ ਆਪਾਂ ਪਾਉਂਦੇ ਵੀ ਰਹਿੰਦੇ ਹੈਗੇ। ਅਤੇ ਹਾਂ, ਤੁਸੀਂ ਕਿਹੜੇ ਸ਼ਹਿਰ ਤੋਂ ਦੇਖਦੇ ਹੋ ਜਾਂ ਕਿਹੜੇ ਪਿੰਡ ਤੋਂ ਦੇਖਦੇ ਹੋ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ। ਤੋ ਪਾਉਂਦੇ ਰਹਿੰਦੇ ਆਪਾਂ ਵੀਡੀਓ। ਦੁਬਾਰਾ ਫਿਰ ਤੁਹਾਨੂੰ ਮੈਂ ਦੱਸ ਦੇਣਾ ਗੱਲ ਵਿਊਅਰਸ, ਮਤਲਬ ਸਿਹਤ ਠੀਕ ਨਹੀਂ ਸੀਗੀ ਥੋੜ੍ਹੀ ਜਿਹੀ ਅਤੇ ਚਲੋ ਆਪਾਂ ਲਾਈਵ ਹੋਏ। ਬਾਹਲੇ ਦਿਨ ਹੋ ਗਏ ਸੀਗੇ, ਮੈਂ ਟਰੀਟਮੈਂਟ ਲੈ ਕੇ ਆਇਆ ਸੀਗਾ ਦਵਾਈ, ਅਤੇ ਚੈਨਲ 'ਤੇ ਪਹੁੰਚਿਆ ਨਹੀਂ ਗਿਆ ਸੀਗਾ। ਮੈਂ ਕਿਹਾ ਚਲੋ ਆਪਣੇ ਸਰੋਤਿਆਂ ਨਾਲ ਜੁੜਨਾ ਅਤੇ ਚੈਨਲ 'ਤੇ ਆਪਾਂ ਪਹੁੰਚਣ ਦਾ ਹੱਕ ਬਣਦਾ ਆਪਣਾ। ਸੋ ਜਿੰਨੇ ਵੀ ਵਿਊਅਰਸ ਆਪਣੇ ਦੇਖਣ ਵਾਲੇ, ਸਭ ਤੋਂ ਪਹਿਲਾਂ ਮੈਂ ਇਹੀ ਗੱਲ ਕਰਦਾ, ਕਮੈਂਟ ਦੇ ਵਿੱਚ ਦੱਸ ਦਿਓ ਅਤੇ ਲਾਈਕ ਕਰ ਦਿਓ, ਸ਼ੇਅਰ ਕਰ ਦਿਆ ਕਰੋ ਵੀਡੀਓ ਨੂੰ। ਸੋ ਗੱਲ ਕਰ ਲਈ ਆਪਾਂ ਮੌਸਮ ਦੀ ਯਾਰ। ਮੌਸਮ ਨਾ ਜਿਹੜਾ ਥੋੜ੍ਹਾ ਜਿਹਾ ਨਾ ਮੌਸਮ ਹੁਣ ਥੋੜ੍ਹਾ ਜਿਹਾ ਕਰਵਟ ਲੈ ਗਿਆ, ਸਿਆਲਾਂ ਦੀ ਰੁੱਤ ਆ ਗਈ। ਹੁਣ ਬੱਚੇ ਬੁੱਚੇ ਵੀ ਸਕੂਲ ਸਦਿਆਂ ਮਤਲਬ 8 ਕੁ ਵਜੇ ਨੂੰ, ਤੁਹਾਨੂੰ ਪਤਾ ਹੀ ਆਹੀ ਸਮਾਂ ਜਾਂਦਾ ਅਤੇ ਰਾਤ ਨੂੰ ਹਨੇਰਾ ਜਿਹਾ ਵੀ ਛੇਤੀ ਹੋ ਜਾਂਦਾ ਹੈਗਾ, ਹੈ ਨਾ। ਬਾਕੀ ਦੂਜੀ ਗੱਲ ਆ, ਥੋੜ੍ਹਾ ਜਿਹਾ ਆਪਾਂ ਰਹਿੰਦੇ ਸੀਗੇ ਸੰਦ ਸੁੰਦ ਜਿਹੇ ਧੋਣ ਵਾਲੇ, ਜਿੱਦਾਂ ਟਰੈਕਟਰ ਹੋ ਗਿਆ, ਹੋਰ ਕਈਆਂ ਕੁਆਲਿਟੀਆਂ ਜਿਹੜੀਆਂ ਸੀਗੀਆਂ, ਇਹ ਰਹਿੰਦੀਆਂ ਸੀ ਧੋਣ ਵਾਲੀਆਂ। ਇਹ ਧੋ ਧੋ ਕੇ ਆਪਾਂ ਸਾਂਭਤੀਆਂ, ਸਾਂਭ ਕੇ ਅਤੇ ਮਤਲਬ ਆਪਾਂ ਸ਼ਹਿਰ ਬਾਜ਼ਾਰ ਕੱਲ੍ਹ ਨੂੰ ਜਾਂ ਹਾਂ, ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਅਤੇ ਨਾਲ ਹੀ ਆਪਣਾ ਏਰੀਆ ਦੱਸ ਦਿਓ, ਤੁਸੀਂ ਕਿਹੜੇ ਏਰੀਏ ਤੋਂ ਮੈਨੂੰ ਵੇਖਦੇ ਹੋ, ਕਿਹੜੇ ਏਰੀਏ ਤੋਂ ਬਿਲੋਂਗ ਕਰਦੇ ਹੋ। ਤੋ ਕਮੈਂਟ ਬਾਕਸ ਵਿੱਚ ਆਪਣੀ ਰਾਏ ਦੇ ਦਿਓ, ਵੀਡੀਓ ਨੂੰ ਲਾਈਕ ਕਰ ਦਿਓ। ਸੋ ਅੱਜ ਕੋਈ ਜ਼ਿਆਦਾ ਗੱਲਬਾਤ ਨਹੀਂ ਹੋਈਗੀ ਅਤੇ ਨਾ ਹੀ ਗੱਲਬਾਤ ਜੀ ਕਰਨ ਨੂੰ ਮਨ ਕਰਦਾ, ਬਸ ਉਹ ਠੀਕ ਹੈ, ਤੁਹਾਡੇ ਨਾਲ ਜੁੜੇ ਵੇ ਹਾਂ। ਸੋ ਤੁਹਾਡਾ ਪਿਆਰ ਆ, ਪ੍ਰੇਮ ਆ। ਅਤੇ ਜਿੰਨੇ ਵੀ ਵਿਊਅਰਸ ਆ, ਸਾਰਿਆਂ ਨੂੰ ਸਭ ਤੋਂ ਪਹਿਲਾਂ ਮੈਂ ਤਹਿ ਦਿਲੋਂ ਸਤਿਕਾਰ ਕਰਦਾ।
ਭੈਣ ਭਰਾਵਾਂ ਦਾ, ਸਾਰਿਆਂ ਦਾ ਸਤਿਕਾਰ ਕਰਦੇ ਹਾਂਗੇ। ਕਮੈਂਟ ਬਾਕਸ ਵਿੱਚ ਆਪਣੀ ਰਾਏ, ਚੈਨਲ ਨੂੰ ਸਬਸਕ੍ਰਾਈਬ ਨਾ ਕਰਨਾ ਭੁੱਲੋ, ਕਿਉਂਕਿ ਆਪਣੇ ਕੋਲੇ ਵੀਡੀਓ ਬਹੁਤ ਵਧੀਆ ਵਧੀਆ ਆਉਂਦੀਆਂ ਰਹਿੰਦੀਆਂ। ਲਾਈਵ ਦਾ ਮਤਲਬ ਇਹ ਹੁੰਦਾ ਹੈਗਾ, ਲਾਈਵ ਦੇ ਵਿੱਚ ਕੋਈ ਜ਼ਿਆਦਾ ਗੱਲਬਾਤ ਨਹੀਂ ਆਪਾਂ ਕਰ ਸਕਦੇ ਗੇ, ਅਤੇ ਲਾਈਵ ਦੇ ਵਿੱਚ ਨਿੱਕਾ ਮੋਟਾ ਕੋਈ ਦੁੱਖ ਸੁੱਖ ਕਰ ਸਕਦੇ ਹਾਂ। ਜੇ ਕੋਈ ਤੁਹਾਡੀ ਰਾਏ ਆ ਤਾਂ ਤੁਸੀਂ ਕਮੈਂਟ ਬਾਕਸ ਵਿੱਚ ਤੁਸੀਂ ਉਹ ਪੁੱਛ ਸਕਦੇ ਹੋ। ਅਤੇ ਬਾਕੀ ਬਾਹਲਾ ਸਮਾਂ ਵੀ ਨਹੀਂ ਹੁੰਦਾ ਹੈਗਾ। ਹੁਣ ਸਾਨੂੰ ਵੀ 2:05 ਹੋ ਗਏ, 2:05 ਹੋ ਗਏ ਅਤੇ ਇੱਦੂ ਮਗਰੋਂ ਸਮਝ ਲਓ ਵੀ ਦਿਨ ਛਿਪਣ ਵਾਲੀ ਆ ਇਹ। ਹਾਂ, ਸੁਬਾਹ ਮੈਂ ਆਇਆ ਸੀਗਾ ਲਾਈਵ, ਦਿਨ ਛਿਪਣ ਵਾਲਾ ਹੀ ਹੈ, ਛਿਪ ਗਿਆ ਦਿਨ, ਉਦੋਂ ਮਗਰੋਂ ਫਿਰ ਕੀ ਹੋਣਾ? ਕੁਛ ਨਹੀਂ, ਕੰਮ ਕਾਰ ਹੋਣੇ ਨਹੀਂ ਗੇ, ਕੰਮ ਕਾਰ ਹੈ ਵੀ ਨਹੀਂ। ਬਾਕੀ ਇਹਦੂ ਮਗਰੋਂ ਬਾਅਦ ਤੁਹਾਨੂੰ ਪਤਾ ਹੀ ਆ, ਸਿਆਲਾਂ ਦੇ ਵਿੱਚ ਦਿਨ ਛੋਟੇ ਛੋਟੇ ਹੁੰਦੇ ਹੈਗੇ, ਨਿੱਕੇ ਨਿੱਕੇ ਦਿਨ ਹੁੰਦੇ ਹੈਗੇ, ਐਡੇ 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 ਐਡੇ। ਸੋ ਵਿਕਟੋਰੀਅਸ ਕੈਪਟਨ ਤੋਂ ਦਿਨ ਛੋਟੇ ਛੋਟੇ ਹੁੰਦੇ ਹੈਗੇ, ਇਸ ਕਰਕੇ ਆਪਾਂ ਮਤਲਬ ਜਿਹੜਾ ਹੈਗਾ ਵੀ ਜ਼ਿਆਦਾ ਕੰਮ ਕਾਰ ਛੇਤੀ ਨਿਬੇੜ ਨਹੀਂ ਸਕਦੇ ਗੇ। ਦਿਨ ਛੋਟੇ ਹੁੰਦੇ ਆ ਸਿਆਲਾਂ ਦੇ ਵਿੱਚ, ਸਿਆਲਾਂ ਦੇ ਵਿੱਚ ਦਿਨ ਛੋਟੇ ਹੋਣ ਕਰਕੇ ਤੁਹਾਨੂੰ ਪਤਾ ਹੀ ਹੈ ਵੀ ਇਹ ਆਪਾਂ ਜ਼ਿਆਦਾ ਕੰਮ ਕਾਰ ਨਹੀਂ ਨਿਬੇੜ ਸਕਦੇ। ਅੱਛਾ, ਰੀਕਨੈਕਟ ਹੋਊਗਾ, ਕੋਈ ਰੇਂਜ ਰੂੰਜ ਦੀ। ਆਹ ਨਾ ਕੱਲ੍ਹ ਕੰਮ ਕਰਦੇ ਸੀਗੇ ਅਤੇ ਕੰਮ ਕਰਦੇ ਤੋਂ ਨਾ ਖੇਤ ਗਏ ਸੀ ਉੱਥੇ ਅਤੇ ਉਹ ਦੁਖੀ ਜਾਂਦੀਆਂ ਬਾਹਾਂ। ਮੈਂ ਕਿਹਾ ਚੱਲ ਬਾਹਾਂ ਬੂਹਾਂ ਜਿਹੀਆਂ ਐਂ ਕਰ ਲੈ, ਐਂ ਕਰ, ਲਾਈ ਬਹੁਤ ਜ਼ਿਆਦਾ। ਬਾਹਾਂ ਦਰਦ ਕਰਨ ਲੱਗ ਗਈਆਂ, ਬਾਹਾਂ ਦਾ।
ਜਿਨ੍ਹਾਂ ਨੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਦੇ ਵਿੱਚ ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਬਾਕਸ ਵਿੱਚ ਆਪਣੀ ਰਾਏ ਦੇ ਦਿਓ। ਇੱਕ ਨਾ ਮੱਖੀਆਂ ਬਹੁਤ ਹੈ ਯਾਰ ਇੱਥੇ, ਪਤਾ ਨਹੀਂ ਕੀ ਚੱਕਰ ਹੈ ਯਾਰ, ਇਹ ਮੱਖੀਆਂ ਬਹੁਤ ਹੈ। ਸੋ ਤੁਹਾਨੂੰ ਮੈਂ ਦੱਸ ਦਿੰਦਾ ਗੱਲ ਤੇ ਆਪਾਂ ਨਾ ਕੱਲ੍ਹ ਨੂੰ, ਸੋ ਮੈਂ ਇੱਕ ਜਿਹੜੀ ਗੱਲ ਕਰਨੀ ਸੀਗੀ, ਚਲੋ ਆਪਣਾ ਚੈਨਲ ਜਿਹੜਾ ਚੱਲਦਾ ਚੱਲਦਾ ਹੀ ਆ। ਕੱਲ੍ਹ ਨੂੰ ਨਾ ਮੈਂ ਜਾਣਾ ਸੀਗਾ, ਆਪਣੇ ਨਾਲ ਪਿੰਡ ਹੈ ਇੱਕ, ਉੱਥੇ ਪਿੰਡ ਆ ਉੱਥੇ, ਅਤੇ ਉੱਥੇ ਨਾ ਵਿਆਹ ਸੀਗੇ ਗਰੀਬ ਕੁੜੀਆਂ ਦੇ, ਪੰਜ ਸੱਤ ਕੁੜੀਆਂ ਦੇ ਵਿਆਹ ਸੀਗੇ। ਆਪਾਂ ਨਾ ਥੋੜ੍ਹੀ ਬਹੁਤੀ ਉੱਥੇ ਦਾਨ ਦਕਸ਼ਨਾ ਦੇ ਦਿੰਦੇ ਹਾਂ, ਪੈਸੇ ਪੂਸੇ, ਚਲੋ ਜ਼ਿੰਦਗੀ ਦਾ ਜਿਹੋ ਜਿਹੀ ਹੈਗੀ ਹੈਗੀ ਆ, ਖੁਸ਼ ਦਿਲ ਜ਼ਿੰਦਗੀ ਬਿਤਾਉਣੀ ਚਾਹੀਦੀ ਆ। ਉੱਥੇ ਕੱਲ੍ਹ ਨੂੰ ਮੈਂ ਜਾਣਾ ਅਤੇ ਕੱਲ੍ਹ ਨੂੰ ਮੈਂ ਤੁਹਾਨੂੰ ਦੱਸ ਦਿੰਦਾ ਗੱਲ ਵੀ ਮੈਂ ਉਹਨਾਂ ਨੂੰ ਮੈਂ ਕਿਹਾ ਸੀ, ਮੈਂ ਕਿਹਾ ਮੈਂ ਚਲੋ 10 ਕੁ ਦਾ ਕਰ ਦੂੰਗਾ, 10,000 ਰੁਪਈਆ ਦੇ ਆਵਾਂਗੇ। ਅਤੇ ਗਰੀਬ ਕੁੜੀਆਂ ਦੇ ਵਿਆਹ 'ਤੇ ਮੈਂ ਜਿੰਨੇ ਵੀ ਆਪਣੇ ਵਿਊਅਰਸ ਹੈ ਸਾਰਿਆਂ ਨੂੰ ਮੈਂ ਇੱਕ ਗੱਲ ਕਹਿੰਦਾ ਵੀ ਆਪਣੀ ਸੋਚ ਜਿਹੋ ਜਿਹੀ ਮਰਜ਼ੀ ਹੋ ਸਕਦੀ ਹੈਗੀ, ਪਰ ਤੁਸੀਂ ਵੀ ਹਮੇਸ਼ਾ ਗਰੀਬਾਂ ਮਜ਼ਲੂਮਾਂ ਦੀ ਮਦਦ ਕਰਿਆ ਕਰੋ, ਗਰੀਬਾਂ ਮਜ਼ਲੂਮਾਂ ਦੀ ਮਦਦ ਕਰਿਆ ਕਰੋ, ਕਿਉਂਕਿ ਜਿਹੜੇ ਆਪਣੇ ਗੁਰੂ ਪੀਰ ਆ ਉਹਨਾਂ ਨੇ ਵੀ ਕਿਹਾ ਵੀ ਗਰੀਬ ਦਾ ਮੂੰਹ ਗੁਰੂ ਦੀ ਗੋਲਕ ਹੈ। ਇਸ ਕਰਕੇ ਆਪਾਂ ਤਾਂ ਬਈ ਥੋੜ੍ਹਾ ਬਹੁਤਾ ਜਿੰਨਾ ਕੁ ਹੁੰਦਾ ਪੈਸਾ ਟਕਾ ਜਾਂ ਕੁਛ ਮਰਜ਼ੀ ਮਦਦ ਮੈਂ ਕਰਦਾ ਰਹਿੰਦਾ। ਕੱਲ੍ਹ ਨੂੰ ਉੱਥੇ ਹੈਗਾ ਵਿਆਹ, ਮੈਂ ਜਾਣਾ ਵਿਆਹ 'ਤੇ, ਅਤੇ ਵਿਆਹਾਂ ਦੇ ਮਤਲਬ ਉੱਥੇ ਚਲੋ ਨਾਲ ਤਾਂ ਲੰਗਰ ਪਾਣੀ ਛਕ ਆਵਾਂਗੇ ਅਤੇ ਨਾਲੇ ਆਪਾਂ ਦਾਨ ਦਕਸ਼ਨਾ ਦੇ ਆਵਾਂਗੇ। ਅਤੇ ਤੁਹਾਨੂੰ ਵੀ ਜਿੰਨੇ ਵੀ ਆਪਣੇ ਵਿਊਅਰਸ ਹੈ, ਜਿੱਥੇ ਵੀ ਕਿੱਥੇ ਰਹਿੰਦੇ ਹੈਗੇ, ਸਾਰਿਆਂ ਨੂੰ ਮੈਂ ਇਹੀ ਗੱਲ ਕਹਿੰਦਾ, ਗੁਜ਼ਾਰਿਸ਼ ਕਰਦਾ ਵੀ ਤੁਸੀਂ ਭਾਈ ਵੀ ਦਾਨ ਦਕਸ਼ਨਾ ਦੇ ਦਿਆ ਕਰੋ ਕਿਰਪਾ ਕਰਕੇ। ਇਹ ਮੇਰੀ ਹੁਣ ਬਸ ਪਰਮਾਤਮਾ ਨੂੰ ਵੀ ਲੈ ਵੀ ਯਾਰ, ਮਨ ਤਾਂ ਜਿਹੋ ਜਿਹਾ ਹੈਗਾ ਹੈਗਾ ਹੀ ਹੈ। ਸੋ ਇੱਕ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜਿਨ੍ਹਾਂ ਨੇ ਹਜੇ ਤੱਕ ਕੀਤਾ ਨਹੀਂ, ਅਤੇ ਕਮੈਂਟ ਬਾਕਸ ਵਿੱਚ ਤੁਸੀਂ ਦੱਸੋ ਬਾਈ ਜੀ ਮੈਨੂੰ ਕਿੱਥੋਂ ਦੇਖਦੇ ਹੋ, ਜਾਂ ਕੋਈ ਵੀ ਭੈਣ ਭਰਾ ਆਪਣੀ ਵੀਡੀਓ ਦੇਖਦਾ, ਕਮੈਂਟ ਬਾਕਸ ਵਿੱਚ ਆਪਣੀ ਰਾਏ ਜ਼ਰੂਰ ਰੱਖੋ, ਤੁਸੀਂ ਕਿੱਥੇ ਦੇ ਹੋ, ਮੈਨੂੰ ਪਤਾ ਲੱਗ ਜੇ ਆਪਣੇ ਜਿਹੜੇ ਵਿਊਅਰ ਦਾ ਦੇਖਣ ਵਾਲੇ ਤੁਸੀਂ ਕਿੱਥੋਂ ਦੇ ਹੋ। ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਆਪਾਂ ਆਵਾਂਗੇ, ਅੱਜ ਸਿਹਤ ਠੀਕ ਨਹੀਂ ਸੀਗੀ ਥੋੜ੍ਹੀ ਜਿਹੀ, ਅਤੇ ਤਾਂ ਕਰਕੇ। ਤੇ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਬਾਕਸ 'ਚ ਦੱਸੋ ਕਿੱਥੋਂ ਦੇਖ ਰਹੇ ਹੋ ਤੁਸੀਂ, ਜਿਹੜੇ ਸਰੋਤੇ ਦੇਖਦੇ ਆ ਇਹ ਆਪਾਂ ਨੂੰ ਕਿੱਥੋਂ ਦੇਖ ਰਹੇ ਹੋ ਤੁਸੀਂ। ਸੋ ਮੈਂ ਗੱਲ ਕਰਦਾ ਸੀਗਾ ਵੀ ਜਿਹੜੀ ਦਾਨ ਦਕਸ਼ਨਾ ਦੀ, ਕਿਉਂਕਿ ਦਾਨ ਹਮੇਸ਼ਾ ਕਰਨਾ ਚਾਹੀਦਾ ਬੰਦੇ ਨੂੰ, ਚੰਗੇ ਆ ਮਾੜੇ ਆ ਉਹ ਪਰਮਾਤਮਾ ਦੇ ਬੰਦੇ ਆ, ਦਾਨ ਉਸ ਨੂੰ ਦੇਵੋ ਅਤੇ ਇਸ ਕਰਕੇ ਗਰੀਬਾਂ ਦਾ ਵੀ ਮਸਲਾ ਹੱਲ ਹੁੰਦਾ ਰਹੇ, ਥੋੜ੍ਹਾ ਬਹੁਤਾ ਜਿਹਦੇ ਕੋਲ ਹੈਗਾ ਉਹਨੂੰ ਦੇਣਾ ਚਾਹੀਦਾ ਦਾਨ। ਸੋ ਮੈਂ ਜਿਹੜੀ ਗੱਲ ਕਰਦਾ ਸੀਗਾ, ਮਤਲਬ ਵੀ ਆਪਣੇ ਕੋਲੇ ਨਾ ਮਤਲਬ ਜ਼ਿੰਦਗੀ ਦੇ ਵਿੱਚ ਪੈਸਾ ਜਾਂ ਜੋ ਮਰਜ਼ੀ ਆਉਂਦਾ ਜਾਂਦਾ ਰਹਿੰਦਾ ਹੈਗਾ ਸਾਰਾ, ਇਹ ਚੀਜ਼ਾਂ ਤਾਂ ਬਾਹਲੀਆਂ ਮਾਇਨੇ ਨਹੀਂ ਰੱਖਦੀਆਂ, ਕਿਉਂਕਿ ਬੰਦੇ ਨੂੰ ਹਮੇਸ਼ਾ ਦੂਜਿਆਂ ਨਾਲ ਪ੍ਰੇਮ ਭਾਵਨਾ ਬਣਾ ਕੇ ਰੱਖਣੀ ਚਾਹੀਦੀ ਹੈ, ਦਾਨ ਦਕਸ਼ਨਾ ਕਰਨੀ ਚਾਹੀਦੀ ਹੈਗੀ।
ਕਈ ਲੋਕ ਬੰਦੇ ਦੇ ਹਮੇਸ਼ਾ ਔਗਣ ਦੇਖਦੇ ਆ, ਕਈ ਵਾਰੀ ਬੰਦੇ 'ਚ ਗੁਣ ਵੀ ਬਹੁਤ ਹੁੰਦੇ ਹੈਗੇ। ਔਗਣ ਵੀ ਦੇਖਣਾ ਕੁਆਲਿਟੀ ਹੈ ਵੈਸੇ, ਪਰ ਕਈ ਵਾਰੀ ਗੁਣ ਵੀ ਹੁੰਦੇ ਆ ਬੰਦੇ ਦੇ ਵਿੱਚ। ਬੰਦੇ ਦੇ ਹਮੇਸ਼ਾ ਗੁਣ ਦੇਖੋ, ਔਗਣ ਨਾ ਦੇਖੋ। ਔਗਣ ਆ ਜਿਹੜੇ ਉਹ ਚਲੋ ਹੁੰਦੇ ਆ। ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਬਾਕਸ ਵਿੱਚ ਆਪਣੀ ਰਾਏ ਜ਼ਰੂਰ ਦੇ ਦਿਓ। ਆਪਾਂ ਚਲੋ, ਵੀਡੀਓ ਦੇਖਣ ਵਾਸਤੇ ਧੰਨਵਾਦ। ਹੁਣ ਆਪਾਂ ਚੱਲਦੇ ਹਾਂ। Thank you, thanks a lot, thank you very much, thank you, thank you.